ਐਕਚੁਅਲੀ ਜੇ ਮੇਰਾ ਡਿਪਾਰਟਮੈਂਟ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਮੇਰਾ ਡਿਪਾਰਟਮੈਂਟ ਦੀ ਹਰ ਇੱਕ ਸਕੀਮ ਲੋਕਾਂ ਤੱਕ ਸਿੱਧੀ ਪਹੁੰਚ ਕਰਦੀ ਆ। ਔਰ ਉਹਦੇ ਵਿੱਚ ਜਦੋਂ ਮੈਂ ਆਈ ਸੀ, ਅਸੀਂ ਵੈਰੀਫਾਈ ਕੀਤਾ ਸੀ ਕਿ ਜਿਹੜੇ ਪੈਨਸ਼ਨਰਸ ਨੇ, ਜੋ ਪੈਨਸ਼ਨ ਲੈ ਰਹੇ ਨੇ, ਕੀ ਵਾਕਈ ਉਹ ਸਹੀ ਪੈਨਸ਼ਨਰਸ ਨੇ। ਸੋ ਉਹਨਾਂ ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਬੈਨੀਫੀਸ਼ਰੀ ਇਹੋ ਜਿਹੇ ਸੀ ਜਿਹੜੇ ਇਸ ਦੁਨੀਆ ਤੇ ਹੀ ਨਹੀਂ ਸੀ। ਸੋ ਡੈੱਡ ਬੈਨੀਫੀਸ਼ਰੀਜ਼ ਅਸੀਂ ਕੱਢੇ ਸੀਗੇ ਔਰ ਉਹਦੇ ਵਿੱਚ 29 ਕਰੋੜ ਦੀ ਰਕਮ ਜਿਹੜੀ ਅਸੀਂ ਅਵੇਲ ਕੀਤੀ ਸੀ ਕਿ ਜੋ ਐਕਸਟਰਾ ਜਾ ਰਹੀ ਸੀ ਡੈੱਡ ਬੈਨੀਫੀਸ਼ਰੀਜ਼ ਨੂੰ। ਔਰ ਉਸ ਤੋਂ ਬਾਅਦ ਅਸੀਂ ਇਹਨੂੰ ਰੂਟੀਨ ਬਣਾਇਆ, ਹਰ 6 ਮਹੀਨੇ ਬਾਅਦ ਅਸੀਂ ਉਹਦੀ ਵੈਰੀਫਿਕੇਸ਼ਨ ਕਰਦੇ ਹਾਂ ਔਰ ਹਾਲੇ ਵੀ ਸਾਡੇ ਕੋਲ ਇਸ ਤਰ੍ਹਾਂ ਦੇ ਬੈਨੀਫੀਸ਼ਰੀ ਨਿਕਲ ਆਉਂਦੇ ਆ ਕਿ ਜਿਹੜੇ ਇਸ ਦੁਨੀਆ ਤੇ ਨਹੀਂ ਆ। ਉਹਨੂੰ ਅਸੀਂ ਇਸ ਸਕੀਮ ਨੂੰ ਹੋਰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ, ਅਸੀਂ ਡੈੱਡ ਬੈਨੀਫੀਸ਼ਰੀਜ਼ ਨੂੰ ਅਵੋਇਡ ਕਰਨ ਦੇ ਲਈ, ਤੇ ਉਸ ਤੋਂ ਬਾਅਦ ਸਾਡੇ ਕੋਲ ਇਸ ਤਰ੍ਹਾਂ ਦੇ ਵੀ ਕੇਸ ਆਏ ਜਿਹੜੇ ਗਵਰਨਮੈਂਟ ਪੈਨਸ਼ਨਰ ਸੀ, ਸਰਕਾਰ ਤੋਂ ਵੀ ਪੈਨਸ਼ਨ ਲੈ ਰਹੇ ਸੀ ਔਰ ਇੱਧਰ ਬੁਢਾਪਾ ਪੈਨਸ਼ਨ ਵੀ ਲੈ ਰਹੇ ਸੀ। ਸੋ ਉਹਨਾਂ ਕੇਸਿਸ ਦੇ ਵੀ ਅਸੀਂ ਪੈਨਸ਼ਨ 'ਚ ਕਟੌਤੀ ਕੀਤੀ ਆ। ਔਰ ਜਿਸ ਤਰ੍ਹਾਂ ਮਾਨ ਸਾਹਿਬ ਦੀ ਅਗਵਾਈ ਨਾਲ ਇਹ ਸਰਕਾਰ ਚੱਲ ਰਹੀ ਆ ਕਿ ਹਰ ਚੀਜ਼ ਅਸੀਂ ਲੋਕਾਂ ਤੱਕ ਪਹੁੰਚਦੀ ਕਰਾਂਗੇ, ਹਰ ਸਹੂਲਤ ਲੋਕਾਂ ਤੱਕ ਪਹੁੰਚਦੀ ਕਰਾਂਗੇ, ਪਰ ਜੋ ਸਹੂਲਤ ਡਿਜ਼ਰਵ ਕਰਦੇ ਨੇ, ਬਹੁਤ ਹੀ ਟਰਾਂਸਪੇਰੈਂਸੀ ਦੇ ਨਾਲ ਹਰ ਇੱਕ ਸਕੀਮ ਨੂੰ ਲੋਕਾਂ ਤੱਕ ਪਹੁੰਚਾਵਾਂਗੇ।
1000 ਰੁਪਏ ਦੀ ਸਕੀਮ ਦਾ ਐਲਾਨ ਕੀਤਾ ਸੀਗਾ ਜੀ, 1000 ਰੁਪਏ ਮਹਿਲਾ ਨੂੰ ਦੇਣਾ, ਉਹ ਕਦੋਂ ਦੇ ਰਹੇ ਆ ਜੀ?
ਦੇਖੋ ਜੀ, ਮੈਂ ਜੇ ਕਹਾਂ ਕਿ ਕੋਈ ਵੀ ਸਰਕਾਰ ਸਾਰੀਆਂ ਸਕੀਮਾਂ ਇੱਕੋ ਵਾਰੀ ਲਾਂਚ ਕਰਦੀ ਆ ਤਾਂ ਕਦੇ ਵੀ ਨਹੀਂ ਹੋਇਆ। ਤੁਸੀਂ ਵੀ ਇੰਨੀਆਂ ਸਰਕਾਰਾਂ ਦੇਖੀਆਂ ਨੇ ਔਰ ਸ਼ੁਰੂ ਹੁੰਦੇ ਹੀ ਸਰਕਾਰ ਦਾ ਕੰਮ, ਸਰਕਾਰ ਨੇ ਆਪਣੀ ਜੋ ਵੀ ਵਾਅਦੇ ਕੀਤੇ ਆ, ਚਾਹੇ ਉਹ ਬਿਜਲੀ ਪ੍ਰਤੀ ਵਾਅਦਾ, ਚਾਹੇ ਉਹ ਨੌਕਰੀਆਂ ਪ੍ਰਤੀ ਵਾਅਦਾ, ਅਸੀਂ ਕਦੇ ਵੀ ਮੁਨਕਰ ਨਹੀਂ ਹੋਏ। ਔਰ ਸਿਰਫ 1000 ਨਹੀਂ, ਅਸੀਂ ਉਸ ਤੋਂ ਬਾਅਦ ਵੀ ਜਿਹੜੇ ਬੱਚੀਆਂ, ਅਸੀਂ ਕਹਿੰਦੇ ਹਾਂ ਕਿ ਅਸੀਂ ਫੀਮੇਲ ਫੀਟੀਸਾਈਡ ਨੂੰ ਰੋਕਣਾ ਹੈ, ਅਸੀਂ ਬੱਚਿਆਂ ਦੀ ਸੈਕਸ ਰੇਸ਼ੋ ਵਧਾਉਣੀ ਹੈ ਤਾਂ ਕਿ ਬੱਚਿਆਂ ਨੂੰ ਗਰਭ 'ਚ ਕਤਲ ਨਾ ਕੀਤਾ ਜਾਵੇ, ਉਹਦੇ ਲਈ ਵੀ ਜਿਹੜਾ ਕਪਲ ਦੂਜੀ ਬੱਚੀ ਜਿਹੜੀ ਉਹਨਾਂ ਦੇ ਬੇਟੀ ਪੈਦਾ ਹੁੰਦੀ ਹੈ, ਦੂਜਾ ਚਾਈਲਡ, ਉਹਨੂੰ ਵੀ ਅਸੀਂ 6000 ਜਿਹੜਾ ਇਮੀਡੀਏਟਲੀ ਦਿੰਦੇ ਹਾਂ। ਸੋ ਸਕੀਮਾਂ ਅਸੀਂ ਕਰੀ ਜਾ ਰਹੇ ਹਾਂ ਔਰ 1000 ਰੁਪਈਆ ਵੀ ਕੋਈ ਵੱਡੀ ਗੱਲ ਨਹੀਂ, ਉਹ ਵੀ ਜਲਦ ਸ਼ੁਰੂ ਕਰਾਂਗੇ। ਮਾਨ ਸਾਹਿਬ ਦੇ ਹੁਕਮਾਂ ਦੇ ਮੁਤਾਬਕ, ਮਾਨ ਸਾਹਿਬ ਦੇ ਨਿਰਦੇਸ਼ਾਂ ਦੇ ਮੁਤਾਬਕ ਅਸੀਂ ਇਸ ਸਕੀਮ ਨੂੰ ਬਿਲਕੁਲ ਟਰਾਂਸਪੇਰੈਂਸੀ ਦੇ ਨਾਲ ਲੋਕਾਂ ਤੱਕ ਲੈ ਕੇ ਜਾਵਾਂਗੇ।
ਕਦੋਂ ਦਾ ਪੈਂਡਿੰਗ ਸੀ? ਕਦੋਂ ਦਾ ਪੈਂਡਿੰਗ ਸੀ?
ਇਹ ਸਾਡੇ ਕੋਲੇ ਹੁਣ ਫਰਵਰੀ 23 ਤੋਂ ਮਾਰਚ 24 ਤੱਕ ਅਸੀਂ ਸਾਰਾ ਬੈਕਲੌਗ ਕਲੀਅਰ ਕੀਤਾ।
ਓਵਰਆਲ ਮੈਮ, ਕਿੰਨੀਆਂ ਐਪਲੀਕੇਸ਼ਨ ਆਈਆਂ ਸੀ ਔਰ ਕਿੰਨੀਆਂ ਇਸ ਦੇ ਵਿੱਚ ਰਿਜੈਕਟ ਹੋਈਆਂ?
ਦੇਖੋ ਜੀ, ਸਾਡੇ ਕੋਲ ਜਿਹੜੀਆਂ ਹੁਣ ਤੱਕ ਅਸੀਂ ਅੱਜ ਤੁਹਾਨੂੰ ਮੈਂ ਦੱਸ ਰਹੀ ਕਿ 7 ਜ਼ਿਲ੍ਹਿਆਂ ਦੇ ਵਿੱਚ 5357 ਜਿਹੜੀ ਐਸਸੀ ਬੱਚੇ ਔਰ 1429 ਬੱਚੇ ਬੈਕਵਰਡ ਕਲਾਸਿਸ ਔਰ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਆ। ਇਹ 7 ਜ਼ਿਲ੍ਹਿਆਂ ਦੇ ਬੱਚੇ ਆ।
1400 ਜੀ।
ਓਵਰ 1429। ਔਰ ਇਸ ਤੋਂ ਪਹਿਲਾਂ ਜਿਹੜਾ ਸ਼ੁਰੂਆਤੀ ਸਾਲ ਸਰਕਾਰ ਨੇ ਦੇਖਿਆ ਸੀ, ਉਹਦੇ ਵਿੱਚ ਸਾਡੇ ਕੋਲ 45,000 ਬੈਨੀਫੀਸ਼ਰੀ ਆਏ ਸੀ ਜਿਨ੍ਹਾਂ ਨੂੰ ਅਸੀਂ ਲਾਭ ਦਿੱਤਾ ਸੀ। 229 ਕਰੋੜ ਦੀ ਰਾਸ਼ੀ ਇਹ ਬੱਚੀਆਂ ਤੱਕ ਪਹੁੰਚਾਈ ਸੀ। ਔਰ ਜਿਹੜੇ ਰਿਜੈਕਟ ਹੋਏ ਆ ਕੇਸ, ਮੈਨੂੰ ਜਿਵੇਂ ਦੱਸਿਆ ਗਿਆ ਕਿ ਸਾਡੇ ਉੱਧਰ ਫਾਜ਼ਿਲਕਾ ਜ਼ਿਲ੍ਹੇ ਦੇ ਵੱਲ ਤਕਰੀਬਨ 33-34 ਕੇਸ ਜਿਹੜੇ ਆ ਇੱਕੋ ਹੀ ਹਲਕੇ ਦੇ ਉਹ ਦੇਖਣ ਨੂੰ ਮਿਲੇ ਔਰ ਉਹਦੇ ਕਰਕੇ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਸਖਤੀ ਦਾ ਕਾਰਵਾਈ ਕਰਨੀ ਪਈ।
ਮੈਡਮ, ਸੱਤ ਜ਼ਿਲ੍ਹੇ ਤੁਸੀਂ ਕਿਹਾ ਵਾ, ਚਲੋ ਜਲੰਧਰ ਛੱਡ ਦਿਓ, ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਕਦੋਂ ਦਿੱਤੀ ਜਾਏਗੀ?
ਵਿਭਾਗ ਨੂੰ ਇਹ ਨਿਰਦੇਸ਼ ਦਿੱਤੇ ਗਏ ਆ ਕਿ 30 ਤਰੀਕ ਤੱਕ ਸਾਰੀ ਬੱਚੀਆਂ ਦੇ ਪੈਸੇ ਉਹਨਾਂ ਦੇ ਖਾਤਿਆਂ 'ਚ ਜਾਣੇ ਚਾਹੀਦੇ ਆ ਔਰ ਵਿਭਾਗ ਪੂਰੀ ਤਰ੍ਹਾਂ ਇਸ ਤੇ ਅਮਲ ਕਰਕੇ ਇਸ ਨੂੰ ਅਮਲੀ ਜਾਮਾ ਪਹਿਨਾਏਗਾ।
ਟੋਟਲ ਪੂਰੇ ਪੰਜਾਬ ਦੇ ਕਿੰਨੇ ਬੱਚੇ ਨੇ ਜੀ?
ਇਹ ਹੁੰਦਾ ਇਸ ਤਰ੍ਹਾਂ ਜੀ ਕਿ ਹਰ ਸਾਲ ਵੇਰੀਏਸ਼ਨ ਹੁੰਦੀ ਰਹਿੰਦੀ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਪਰੋਕਸੀਮੇਟ ਅਸੀਂ 45,000 ਲੈ ਕੇ ਚੱਲਦੇ ਹਾਂ ਸਾਲ ਦੇ ਲਾਭਪਾਤਰੀ। ਸੋ ਇਸੇ ਤਰ੍ਹਾਂ ਹੀ ਜਿਵੇਂ ਹੁਣ ਅਸੀਂ 5000 ਜਾਂ 6000 ਬੱਚਿਆਂ ਨੂੰ ਦੇ ਰਹੇ ਹਾਂ ਤੇ ਇਸ ਤੋਂ ਵੱਧ ਜਿਹੜੇ 20-25,000 ਹੋਰ ਵੀ ਆ ਸਕਦੇ ਆ।
ਇਹ ਜਿਹੜੇ ਮੈਮ ਤੁਸੀਂ ਕਿਹਾ ਵੀ ਵੈਰੀਫਿਕੇਸ਼ਨ ਦੇ ਵਿੱਚ ਆਏ ਵੀ ਜਿਹੜੇ ਅਨਫਿਟ ਸੀ ਬੱਚੇ ਆਪਣਾ ਜਿਹੜੇ ਨਹੀਂ ਸਕੀਮ ਚ ਆਉਂਦੇ ਸੀਗੇ, ਉਹਨਾਂ ਦੇ ਵੈਸੇ ਕੋਜ਼ ਕੀ ਸੀਗੇ ਵੀ ਉਹਨਾਂ ਨੇ ਗਲਤ ਅਪਲਾਈ ਕਰ ਰੱਖਿਆ ਸੀ ਜਾਂ ਉਹਨਾਂ ਨੂੰ ਮਿਲਦੀ ਨਹੀਂ ਸੀ ਇਹ ਸਕੀਮ?
ਨਹੀਂ, ਮੈਂ ਇਹ ਬੱਚੇ ਜਿਹੜੇ ਆਨਲਾਈਨ ਅਪਲਾਈ ਕਰਦੇ, ਮੈਂ ਤੁਹਾਡੇ ਜ਼ਰੀਏ ਲੋਕਾਂ ਤੱਕ ਵੀ ਇਹ ਆਪਣੀ ਗੱਲ ਪਹੁੰਚਾਣੀ ਚਾਹਾਂਗੀ ਕਿ ਜਿਹੜੇ ਲੋਕ, ਕਿਉਂਕਿ ਅਸੀਂ ਕਹਿੰਦੇ ਕਿ ਸਾਡੇ ਦਫ਼ਤਰ 'ਚ ਆ ਕੇ ਅਪਲਾਈ ਕਰੋ, ਜ਼ਿਲ੍ਹਾ ਭਲਾਈ ਅਫਸਰ ਦੇ ਕੋਲ ਆ ਕੇ ਅਪਲਾਈ ਕਰੋ, ਪਰ ਲੋਕ ਜਾ ਕੇ ਪ੍ਰਾਈਵੇਟ ਕੈਫੇਜ਼ ਦੇ ਉੱਪਰ ਅਪਲਾਈ ਕਰਦੇ ਸੀ ਔਰ ਉਹਨਾਂ ਕੋਲ ਕੋਈ ਡੁਪਲੀਕੇਸੀ ਹੁੰਦੀ ਹੈ ਕਿ ਪਹਿਲਾਂ ਦੇ ਆਧਾਰ ਕਾਰਡ ਪਏ ਆ ਜਾਂ ਕਿਸੇ ਨਾਲ ਕਿਸੇ ਨਾਲ ਜੋੜ ਦਿੰਦੇ ਆ। ਸੋ ਇਸ ਤਰ੍ਹਾਂ ਦੇ ਕੇਸ ਸਾਹਮਣੇ ਆਏ ਕਿ ਐਕਚੁਅਲੀ ਕੋਈ ਇਹ ਕੇਸ ਐਗਜ਼ਿਸਟ ਨਹੀਂ ਕਰਦਾ, ਪਰ ਸਾਡੇ ਕੋਲ ਕੇਸ ਆ ਗਿਆ।
ਮਤਲਬ ਸਿੱਧੇ ਤੌਰ ਤੇ ਉਸ ਨੂੰ ਮੈਮ ਕਿ ਫਰਜ਼ੀ ਰਜਿਸਟ੍ਰੇਸ਼ਨ ਕਹਿ ਲਈਏ?
ਫਰਜ਼ੀ ਰਜਿਸਟ੍ਰੇਸ਼ਨ ਕਹਿ ਸਕਦੇ।
मैम, कुल कितनी फर्जी रजिस्ट्रेशन हुई हैं अब तक, जैसे आपकी डिपार्टमेंट ने ट्रेस आउट किया?
ਇਹ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਹੀ ਦੇ ਰਹੀ ਹਾਂ ਕਿ ਫਾਜ਼ਿਲਕਾ ਦੇ ਵਿੱਚ ਸਾਨੂੰ 34-35 ਕੇਸ ਇਸ ਤਰ੍ਹਾਂ ਦੇਖਣ ਨੂੰ ਮਿਲੇ ਔਰ ਉਹਦੇ ਅੰਡਰ ਜਿਹੜੀ ਕਾਰਵਾਈ ਹੈ ਇਨ ਪ੍ਰੋਸੈਸ ਹੈ। ਅਸੀਂ ਜਿਹੜੇ ਵੀ ਬੰਦਿਆਂ ਨੇ ਇਸ ਤਰ੍ਹਾਂ ਦਾ ਕੋਈ ਘਪਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਸਜ਼ਾ ਦੇਵਾਂਗੇ।
ਨਹੀਂ ਮੈਡਮ, ਇੱਕ ਤਾਂ ਹੋ ਗਈ ਅਚਾਨਕ ਹੋ ਗਈ, ਚਲੋ ਠੀਕ ਹੈ, ਕੈਫੇ ਚਲੇ ਗਏ ਤਾਂ ਕਰ ਦਿੱਤੀ। ਉਹਨਾਂ ਕੋਲ ਕੋਈ ਜਾਣਬੁੱਝ ਕੇ ਨਹੀਂ ਕਰਦਾ। ਹੁਣ ਜਿਹੜਿਆਂ ਨੂੰ ਪਤਾ ਹੀ ਨਹੀਂ ਕੁਝ ਹੁੰਦਾ ਕਿ ਹੁਣ ਕੈਫੇ ਚਲੇ ਗਏ, ਆ ਕੇ ਅਵੇਅਰਨੈਸ ਨਹੀਂ ਹੁੰਦੀ ਹੈਗੀ ਆ, ਘਰ 'ਚ ਕੰਪਿਊਟਰ ਨਹੀਂ ਜਾਂ ਕਿਸੇ ਨੂੰ ਜਾਣਕਾਰੀ ਹੁੰਦੀ ਹੈ। ਉੱਦਾਂ ਦੇ ਤਾਂ ਕਈ ਕੇਸਿਸ ਹੁੰਦੇ ਨੇ, ਕਿਉਂਕਿ ਆਪ ਅਕਸਰ ਦੇਖਦੇ ਹੈਗੇ ਆ ਮਾਨਸਾ, ਬਠਿੰਡਾ, ਇੱਦਾਂ ਦੇ ਇਲਾਕੇ।
ਦੇਖੋ, ਮੈਂ ਉਹੀ ਗੱਲ, ਅਸੀਂ ਜਦੋਂ ਇਹ ਪੋਰਟਲ ਲਾਂਚ ਵੀ ਕੀਤਾ ਸੀ ਉਦੋਂ ਵੀ ਬਾਰ-ਬਾਰ ਅਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਕਿ ਤੁਸੀਂ ਪਹਿਲਾਂ ਸਾਡੇ ਦਫ਼ਤਰਾਂ 'ਚ ਆਓ, ਉੱਥੇ ਤੁਹਾਨੂੰ ਸਹੀ ਜਾਣਕਾਰੀ ਮਿਲੇਗੀ, ਉੱਥੇ ਆ ਕੇ ਅਪਲਾਈ ਕਰੋ। ਪਰ ਕਿਉਂਕਿ ਸਾਡੇ ਲੋਕ ਵੀ ਕਈ ਵਾਰੀ ਭੋਲੇ ਭਾਲੇ ਹੁੰਦੇ ਆ, ਉਹ ਈਜ਼ੀ ਫੈਸਿਲਿਟੀ ਲੈਣ ਦੇ ਲਈ ਪ੍ਰਾਈਵੇਟ ਵਾਲਿਆਂ ਦੇ ਵੀ ਝਾਂਸੇ 'ਚ ਫਸ ਜਾਂਦੇ ਆ। ਪਰ ਮੈਂ ਉਹੀ ਗੱਲ ਦੁਹਰਾਉਣਾ ਚਾਹਾਂਗੀ ਕਿ ਇਹ ਸਾਰਾ ਕੁਝ ਜਿਹੜੀਆਂ ਸ਼ਾਰਟਕਮਿੰਗਸ ਸਾਨੂੰ ਫੇਸ ਕਰਨ ਨੂੰ ਮਿਲੀਆਂ, ਉਹਨੂੰ ਖਤਮ ਕਰਨ ਲਈ ਅਸੀਂ ਇਹਨੂੰ ਸੇਵਾ ਕੇਂਦਰਾਂ ਨਾਲ ਜੋੜਾਂਗੇ।
ਨਹੀਂ, ਤੁਹਾਨੂੰ ਲੱਗਦਾ ਨਹੀਂ ਮੈਡਮ ਕਿ ਜਿਹੜੀਆਂ ਇਹੀ ਪਿੰਡ ਹੈ, 12 ਜਾਂ 700 ਪਿੰਡ ਹੈ, ਕਿ ਇਹਨਾਂ ਤੁਹਾਨੂੰ ਜਿਹੜੀ ਰੂਰਲ ਡਿਵੈਲਪਮੈਂਟ ਪੰਚਾਇਤ ਡਿਪਾਰਟਮੈਂਟ ਜਾਂ ਪੰਚਾਇਤਾਂ ਦੀ, ਕਿਉਂਕਿ ਪਿੰਡ 'ਚ ਅਵੇਅਰਨੈਸ ਹੋਏਗੀ, ਸਰਪੰਚ ਪੰਚ ਕੁਛ ਕਹਿਣਗੇ, ਦੱਸਣਗੇ, ਅਗਰ ਆ ਕੇ ਕੋਈ ਪਾਰਟੀ ਨਾਲ ਨਾ ਜੁੜਿਆ ਹੋਵੇ ਆ ਕੇ, ਕਿਉਂਕਿ ਡਿਪਾਰਟਮੈਂਟ ਲੈਵਲ ਤੇ ਅਸੀਂ ਹੁੰਦੀ।
ਬਿਲਕੁਲ ਜੀ, ਮੈਂ ਇਹ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਕਰਪਸ਼ਨ ਹਰ ਲੈਵਲ ਤੇ ਇਸ ਤਰ੍ਹਾਂ ਫੈਲੀ ਹੋਈ ਹੈ ਕਿ ਜੇ ਅਸੀਂ ਕਹੀਏ ਕਿ ਆਸ਼ੀਰਵਾਦ ਸਕੀਮ ਲਈ ਕਿਵੇਂ ਅਪਲਾਈ ਕਰਦੇ ਆ, ਉਹਦੇ ਵਿੱਚ ਸਰਪੰਚ ਦੀ ਮੋਹਰ ਲੱਗਦੀ ਹੈ ਜਾਂ ਪੰਚ ਦੀ ਮੋਹਰ ਲੱਗਦੀ ਹੈ, ਪਰ ਜੇ ਕਿਤੇ ਉਸ ਬੇਸਿਕ ਲੈਵਲ ਤੇ ਕਰਪਸ਼ਨ ਸ਼ੁਰੂ ਹੋ ਜਾਂਦੀ ਹੈ ਤਾਂ ਫਿਰ ਉਹਨੂੰ ਵੀ ਰੋਕਣਾ ਔਖਾ ਹੋ ਜਾਂਦਾ ਨਾ। ਸੋ ਹਰ ਇੱਕ ਚੀਜ਼ ਤੇ, ਹਰ ਇੱਕ ਸਟੈਪ ਤੇ ਕਰਪਸ਼ਨ ਨੂੰ ਰੋਕਣ ਦੇ ਲਈ ਸਾਨੂੰ ਬਹੁਤ ਸਖਤ ਮਿਹਨਤ ਕਰਨੀ ਪੈਣੀ ਹੈ। ਔਰ ਅਸੀਂ ਜੋ ਦੇਖਿਆ, ਆਸ਼ੀਰਵਾਦ ਸਕੀਮ ਦੇ ਪੈਸੇ ਵੀ ਇਸੇ ਕਰਕੇ ਰੋਕੇ ਸੀ ਵੀ ਬਿਲਕੁਲ ਵੀ ਕਿਸੇ ਬੇਈਮਾਨ ਤੱਕ ਇਹ ਫਾਇਦਾ ਨਹੀਂ ਜਾਣ ਦੇਵਾਂਗੇ। ਅਸੀਂ ਜਿਹੜੇ ਐਕਚੁਅਲ ਬੈਨੀਫੀਸ਼ੀਅਰੀ ਆ, ਉਹਨਾਂ ਦੇ ਤੱਕ ਹੀ ਇਸ ਸਕੀਮ ਦਾ ਲਾਭ ਪਹੁੰਚਾਵਾਂਗੇ।
ਕਿੰਨੇ ਪੈਸੇ ਆ?
ਮੈਡਮ, ਕੈਪਟਨ ਸਰਕਾਰ ਮੌਕੇ ਜਿਹੜੀ ਲੈਪਸ ਹੋ ਗਈਆਂ ਸੀ ਬਹੁਤ ਸਾਰੀ ਜਿਹੜੀ ਗ੍ਰਾਂਟ ਸੀ ਸਗਨ ਸਕੀਮ ਦੀ, ਕਿਉਂਕਿ ਵੰਡਣਾ ਸ਼ਾਇਦ ਭੁੱਲ ਗਏ ਸੀਗੇ ਲਾਸਟ ਦੇ ਵਿੱਚ ਕਰੋਨਾ ਦੇ ਵਿੱਚ, ਉਹ ਕੀ ਹੁਣ ਉਹ ਜਿਹੜੇ ਰਹਿ ਗਏ ਨੇ ਬੈਨੀਫੀਸ਼ੀਅਰੀ ਤੇ ਉਹਨਾਂ ਨੂੰ ਤੁਸੀਂ, ਕਿਉਂਕਿ ਉਸ ਸਮੇਂ ਲੈਪਸ ਹੋ ਗਈ ਗ੍ਰਾਂਟ, ਉਹ ਤਾਂ ਦਿੱਤੀ ਤੁਹਾਡੀ ਸਰਕਾਰ ਬਾਅਦ ਚ।
ਨਹੀਂ, ਮੈਂ ਤੁਹਾਨੂੰ ਇਹ ਵੀ ਗੱਲ ਕਲੀਅਰ ਕਰਦਾ ਕਿ ਅਸੀਂ ਜਦੋਂ ਸਰਕਾਰ ਬਣੀ ਸੀ 2022 ਦੇ ਵਿੱਚ, ਉਦੋਂ ਅਸੀਂ ਪੁਰਾਣੇ ਪੈਂਡਿੰਗ ਪਏ ਕੇਸ ਪਿਛਲੇ 10 ਸਾਲਾਂ ਦੇ ਵੀ ਕੱਢੇ ਸੀ ਜਿਹੜੇ ਪੈਂਡਿੰਗ ਪਏ ਆ, ਔਰ ਉਹਨਾਂ ਨੂੰ ਵੀ ਅਸੀਂ ਇਹ ਬੈਨੀਫਿਟ ਦਿੱਤਾ ਸੀਗਾ।
ਜੀ।
ਉਹਦੀ ਐਕਚੁਅਲ ਫਿਗਰ ਮੈਂ ਤੁਹਾਨੂੰ ਦੱਸ ਦੇਵਾਂਗੀ, ਪਰ ਮੈਨੂੰ ਇੰਨਾ ਪਤਾ ਕਿ ਅਸੀਂ ਪਿਛਲੇ 10 ਸਾਲਾਂ ਦੇ ਪੈਂਡਿੰਗ ਪਏ ਕੇਸ ਜਾਂ ਜਿਹੜੇ ਕਹਿ ਲਓ ਕਿ ਨਕਾਰੇ ਗਏ ਕੇਸ ਸੀ, ਉਹਨਾਂ ਨੂੰ ਲਿਆ ਕੇ ਵੀ ਉਹਨਾਂ ਨੂੰ ਬੈਨੀਫਿਟ ਦਿੱਤਾ ਸੀ। ਔਰ ਜਦੋਂ ਸਰਕਾਰ ਨਵੀਂ ਬਣੀ ਹੈ, ਸਾਡੇ ਕੋਲ ਪਿਛਲੇ ਕਈ ਮਹੀਨਿਆਂ ਦਾ ਜਿਹੜਾ ਲੈਪਸ ਜਾਂ ਕਹਿ ਲਓ ਜਾਂ ਬੋਝ ਕਹਿ ਲਓ, ਉਹ ਛੱਡ ਕੇ ਗਈ ਸੀ। ਸਕੀਮ ਸ਼ੁਰੂ ਜ਼ਰੂਰ ਹੋ ਗਈ ਸੀ, ਪਰ ਸਕੀਮ ਨੂੰ ਪੂਰੀ ਤੌਰ ਤੇ ਨੇਪਰੇ ਚਾੜਨ ਲਈ ਅਸੀਂ ਆਉਂਦਿਆਂ ਹੀ ਆਸ਼ੀਰਵਾਦ ਸਕੀਮ ਦੇ ਪੈਸੇ ਜਿਹੜੇ ਆ ਉਹ ਲਾਂਚ ਕੀਤੇ ਸੀ।
ਮੈਡਮ।